ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਕਾਨਪੁਰ ਖੂਹੀ ਤੋਂ ਭੰਗਲਾ ਤੱਕ ਜਾਣ ਵਾਲੀ ਸੜਕ ਦੇ ਤਰਸਯੋਗ ਹਾਲਾਤਾਂ ਨੂੰ ਦੱਸਦੇ ਹੋਏ ਸਥਾਨਿਕ ਲੋਕਾਂ ਵੱਲੋਂ ਆਪਣਾ ਰੋਸ ਦਰਜ ਕਰਵਾਇਆ ਗਿਆ। ਪਿੰਡ ਭਨੂਆ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋ ਕੇ ਸਥਾਨਕ ਵਸਨੀਕਾਂ ਨੇ ਮੀਡੀਆ ਅੱਗੇ ਗੱਲ ਰੱਖੀ ਕਿ ਇਹ ਰੋਡ ਬੁਰੀ ਤਰ੍ਹਾਂ ਟੁੱਟ ਗਿਆ ਹੈ ਅਤੇ ਡੂੰਘੇ-ਡੂੰਘੇ ਖੱਡੇ ਇਸ ਮਾਰਗ ਉੱਤੇ ਬਣ ਗਏ ਨੇ। ਡੂੰਘੇ ਖੱਡਿਆਂ ਦੇ ਕਾਰਨ ਹਰ ਸਮੇਂ ਹਾਦਸੇ ਦਾ ਡਰ ਬਣਿਆ ਰਹਿੰਦਾ ਹੈ। ਸਭ ਤੋਂ ਜ਼ਿਆਦਾ ਪਰੇਸ਼ਾਨੀ ਸਕੂਲ ਜਾਣ ਵਾਲੇ ਬੱਚਿਆਂ ਨੂੰ ਆਉਂਦੀ ਹੈ, ਜਿਸ ਕਰਕੇ ਇੱਕ ਸਾਂਝੀ ਮੀਟਿੰਗ ਅੱਜ ਪਿੰਡ ਭਨੂਆ ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਵੱਖ-ਵੱਖ ਮੋਤਬਾਰ ਬੰਦਿਆਂ ਨੇ ਆਪਣੇ ਆਪਣੇ ਪੱਖ ਰੱਖੇ ਅਤੇ ਕਿਹਾ ਕਿ ਇਸ ਸਬੰਧ ਦੇ ਵਿੱਚ ਜਲਦ ਹੀ ਐਮਐਲਏ ਦਿਨੇਸ਼ ਚੱਡਾ ਨੂੰ ਮਿਲ ਕੇ ਢੁਕਵਾਂ ਹੱਲ ਜ਼ਰੂਰ ਕਰਵਾਇਆ ਜਾਵੇਗਾ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਸਥਾਨਿਕ ਵਸਨੀਕਾਂ ਨੇ ਸਾਡੇ ਸਹਿਯੋਗੀ ਕੇ ਸਿੰਘ ਨਾਲ ਗੱਲਬਾਤ ਕਰਦੇ ਹੋਏ ਕੀ ਜਾਣਕਾਰੀ ਸਾਂਝੀ ਕੀਤੀ।
ਲੱਖਾਂ ਦੇ ਵਾਹਨ ਲੈ ਕੇ ਗਏ ਨੇ ਖੜਕ ਦੋਸਤੋ, ਆਜੋ ਤੁਹਾਨੂੰ ਦਿਖਾਈਏ ਕਾਨਪੁਰ ਖੂਹੀ ਭੰਗਲਾ ਨੂੰ ਜਾਣ ਵਾਲੀ ਸੜਕ ਦੋਸਤੋ। ਕਈ ਦੋ ਪਹੀਆ ਵਾਹਨ ਵਾਲੇ ਡਿੱਗੇ ਨੇ ਮੂੰਹ ਦੇ ਭਾਰ, ਨਾ ਕਰੈਸ਼ਰਾਂ ਵਾਲਿਆਂ ਨੇ ਤੇ ਨਾ ਸਰਕਾਰ ਨੇ ਲਈ ਇਸ ਸੜਕ ਦੀ ਸਾਰ। ਮੀਡੀਆ ਦੀਆਂ ਸੁਰਖੀਆਂ ਬਣਾ ਕੇ ਅੱਕ ਗਏ ਨੇ ਪੱਤਰਕਾਰ, ਕੀ ਪਤਾ ਤੁਹਾਡੇ ਇੱਕ ਸ਼ੇਅਰ ਨਾਲ ਸ਼ਾਇਦ ਜਾਗ ਜਾਵੇ ਸਰਕਾਰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੇ ਸਾਡੇ ਇੱਥੇ ਪਹੁੰਚੇ ਸਾਨੂੰ ਕਵਰ ਕਰਨ ਲਈ, ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚਾਉਣ ਲਈ। ਸਾਡਾ ਮਸਲਾ ਇਹ ਪਿਛਲੇ ਵੀਹ ਸਾਲ ਤੋਂ ਲਗਭਗ ਹੈ ਜੀ ਕਿ ਜਿਹੜਾ ਸਾਡਾ ਇਹ ਰੋਡ ਹੈ, ਇਹ ਬਹੁਤ ਛੋਟਾ ਰੋਡ ਹੈ ਅਤੇ ਇਹ ਸਾਡੇ ਆ ਆਪਣੇ ਪਿੰਡਾਂ ਵਾਸਤੇ ਰੋਡ ਹੈ, ਪਿੰਡਾਂ ਦੀਆਂ ਜਿਹੜੀਆਂ ਆਪਣੇ ਇਲਾਕੇ ਦੇ ਕੰਮ ਕੰਮਕਾਰਾਂ ਵਾਸਤੇ। ਪਰ ਇੱਥੇ ਪਿਛਲੇ ਵੀਹ ਸਾਲ ਤੋਂ ਜਿਹੜੀ ਇੰਡਸਟਰੀ ਲੱਗੀ ਹੈ ਇੱਥੇ ਪੱਥਰ ਦੀ ਭਰਮਾਰ ਕਰਕੇ, ਕ੍ਰੈਸ਼ਰ ਇੰਡਸਟਰੀਜ਼, ਉਹਦੇ ਨਾਲ ਜਿੱਥੇ ਸਾਡੇ ਲੋਕਾਂ ਨੂੰ ਕੁਛ ਲੋਕਾਂ ਨੂੰ ਰੁਜ਼ਗਾਰ ਮਿਲਿਆ, ਉੱਥੇ ਸਾਡੀਆਂ ਜਿਹੜੀਆਂ ਮੁਸੀਬਤਾਂ ਵਿੱਚ ਵੀ ਬਹੁਤ ਵਾਧਾ ਹੋਇਆ। ਸਾਡਾ ਜਿਹੜਾ ਘਰਾਂ ਚੋਂ ਨਿਕਲਣਾ ਔਖਾ ਹੋ ਗਿਆ ਪਿੰਡਾਂ ਦੇ ਲੋਕਾਂ ਦਾ ਅਤੇ ਧੂੜ ਨਾਲ ਹਾਲਤ ਖਰਾਬ ਹੋ ਜਾਂਦੀ ਹੈ। ਜਦੋਂ ਸੜਕ ਨਹੀਂ ਬਣਦੀ, ਟੋਏ ਪਏ ਹੁੰਦੇ ਆ ਅਤੇ ਉੱਥੇ ਕੋਈ ਜਿਹੜਾ ਟਿੱਪਰ ਹੈ ਜਾਂ ਕੋਈ ਹੋਰ ਟਰੱਕ ਹੈ ਉਹ ਖਰਾਬ ਹੋ ਜਾਂਦਾ, ਫਿਰ ਉਹ ਘੱਟੋ ਘੱਟ ਵੀ ਕਈ ਕਈ ਦਿਨ ਜਾਂ ਕਈ ਕਈ ਘੰਟੇ ਜਾਮ ਲੱਗਿਆ ਰਹਿੰਦਾ। ਉਹਦਾ ਸਿੱਟਾ ਇਹ ਨਿਕਲਦਾ ਵੀ ਜਾਂ ਜਿਹੜੇ ਸਕੂਲੀ ਬੱਚੇ ਆ ਉਹ ਪਰੇਸ਼ਾਨ ਹੁੰਦੇ ਆ, ਸਕੂਲ ਟਾਈਮ ਨਾਲ ਨਹੀਂ ਪਹੁੰਚ ਪਾਉਂਦੇ। ਦੂਜਾ ਇਹ ਕੋਈ ਐਮਰਜੈਂਸੀ ਬਿਮਾਰ ਹੋ ਜਾਂਦਾ, ਉਹ ਵਿਚਾਰਾ ਜਾਮ ਵਿੱਚ ਹੀ ਲੱਗਿਆ ਅੱਧਾ ਹੋਰ ਬਿਮਾਰ ਹੋ ਜਾਂਦਾ, ਜਿਹਦੇ ਕਰਕੇ ਕਈ ਪਹਿਲਾਂ ਵੀ ਉਦਾਹਰਨਾਂ ਸਾਡੇ ਪਿੰਡ ਵੀ ਇੱਕ ਡੈਥ ਹੋ ਗਈ ਸੀ ਇਸੇ ਕਰਕੇ, ਪਹਿਲਾਂ ਹਾਰਟ ਅਟੈਕ ਆਇਆ ਸੀ। ਸੋ ਸਾਡੀ ਮੰਗ ਇਹ ਹੈ ਵੀ ਜਾਂ ਤਾਂ ਇਸ ਰੋਡ ਨੂੰ ਬਹੁਤ ਸਹੀ ਕਰ ਦਿੱਤਾ ਜਾਵੇ, ਇਹਦੀ ਜਿਹੜੀ ਚੌੜਾਈ ਹੈ ਉਹ ਟਰੈਫਿਕ ਦੇ ਹਿਸਾਬ ਨਾਲ ਕਰ ਦਿੱਤੀ ਜਾਵੇ, ਨਹੀਂ ਤਾਂ ਸਾਡੀ ਮੰਗ ਇਹ ਹੈ ਵੀ ਜਿਹੜੇ ਆਪਣਾ ਟਿੱਪਰ ਹੈ, ਕਰੈਸ਼ਰ ਨਾਲ ਜੋ ਵੀ ਜਿਹੜਾ ਟਰੱਕ ਵਗੈਰਾ ਜਾਂਦੇ ਹੈ, ਉਹਨੂੰ ਕੋਈ ਅਲੱਗ ਰਸਤਾ ਜਿਹੜਾ ਉਹ ਇਹਦਾ ਹੱਲ ਕੱਢਿਆ ਜਾਵੇ, ਅਲੱਗ ਰਸਤਾ ਕੱਢ ਕੇ। ਸਾਡੀ ਇਹੀ ਮੰਗ ਹੈ ਜੀ। ਧੰਨਵਾਦ ਜੀ।
ਹਾਂਜੀ, ਮੈਂ ਵੀ ਇਹੀ ਕਹੂੰਗਾ ਬਈ ਜਿੰਨੀ ਵੀ ਇੱਕ ਕ੍ਰੈਸ਼ਰ ਇੰਡਸਟਰੀ ਲੱਗੀ ਹੋਈ ਹੈ ਨਾ, ਇਹਦੇ ਨਾਲ ਜਿਹੜੀ ਟਰੈਫਿਕ ਹੈ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਉਹ ਵੱਧ ਗਈ ਹੈ। ਓਵਰਲੋਡ ਟਿੱਪਰ ਬਹੁਤ ਜ਼ਿਆਦਾ ਜਿਹੜੇ ਉਹ ਆ ਰਹੇ ਹੈ, ਜਿਹਦੇ ਨਾਲ ਕਾਨਪੁਰ ਖੂਹੀ ਤੋਂ ਲੈ ਕੇ ਜਿਹੜਾ ਖੇੜੇ ਤੱਕ ਜਿਹੜਾ ਰੋਡ ਹੈ, ਇਹਦੀ ਹਾਲਤ ਜਿਹੜੀ ਬਹੁਤ ਖਰਾਬ ਹੋ ਚੁੱਕੀ ਹੈ। ਆਉਣਾ ਜਾਣਾ ਲੋਕਾਂ ਦਾ ਬਹੁਤ ਮੁਸ਼ਕਿਲ ਹੋ ਚੁੱਕਿਆ ਹੈ।
ਅਸੀਂ ਆਪਣੇ ਹਲਕੇ ਦੇ ਵਿਧਾਇਕ ਸਾਹਿਬ ਅਤੇ ਹੋਰ ਜਿੰਨੇ ਵੀ ਸਾਡੇ ਹਲਕੇ ਦੇ ਅਫਸਰ ਸਾਹਿਬਾਨ ਆ, ਉਹਨਾਂ ਨੂੰ ਇਹੀ ਬੇਨਤੀ ਕਰਦੇ ਹਨ ਕਿ ਤੁਸੀਂ ਲੋਕਾਂ ਬਾਰੇ ਕੁਛ ਨਾ ਕੁਛ ਜ਼ਰੂਰ ਸੋਚੋ। ਇਹ ਜਿੰਨੀ ਵੀ ਕ੍ਰੈਸ਼ਰ ਇੰਡਸਟਰੀ ਹੈ ਚੱਲੀ ਜਾਵੇ, ਅਸੀਂ ਇਸ ਗੱਲ 'ਤੇ ਮਨ੍ਹਾ ਨਹੀਂ ਕਰਦੇ, ਪਰ ਇਹ ਆਪਣਾ ਰਸਤਾ ਕੋਈ ਅਲੱਗ 'ਤੇ ਲੱਭ ਲੈਣ, ਉੱਧਰ 'ਤੇ ਆਈ ਜਾਈ ਜਾਣ, ਅਤੇ ਜਿਹੜਾ ਇਹ ਰਸਤਾ ਕਾਨਪੁਰ ਖੂਹੀ ਤੋਂ ਜਾਂਦਾ ਹੈਗਾ ਆਪਣੇ ਖੇੜੇ ਨੂੰ, ਇੱਧਰ ਲੋਕਾਂ ਵਾਸਤੇ ਇਸ ਰਸਤੇ ਨੂੰ ਛੱਡ ਦਿੱਤਾ ਜਾਵੇ, ਕ੍ਰੈਸ਼ਰ ਵਾਲੇ ਆਪਣਾ ਅਲੱਗ 'ਤੇ ਰਸਤਾ ਬਣਾ ਲੈਣ, ਜਿਹਦੇ ਨਾਲ ਲੋਕਾਂ ਨੂੰ ਜਿਹੜੀ ਆਉਣ ਜਾਣ 'ਚ ਸਹੂਲਤ ਰਹੇ, ਕ੍ਰੈਸ਼ਰ ਇੰਡਸਟਰੀ ਚੱਲੀ ਜਾਵੇ। ਅਸੀਂ ਮਨ੍ਹਾ ਨਹੀਂ ਕਰਦੇ, ਪਰ ਜਿਹੜੀ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ, ਪ੍ਰਸ਼ਾਸਨ ਉਹਦੇ ਬਾਰੇ ਵੀ ਧਿਆਨ ਦੇਵੇ ਅਤੇ ਉਸ ਗੱਲ ਬਾਰੇ ਵੀ ਜ਼ਰੂਰ ਸੋਚੇ ਜੀ।
ਸਰਪੰਚ ਸਾਹਿਬ, ਜਿੱਥੇ ਕਿ ਬਾਰ-ਬਾਰ ਦੇਖਿਆ ਜਾਂਦਾ ਕਿ ਪੂਰੇ ਇਲਾਕੇ ਦੀ ਜਿਹੜੀ ਹੈ ਉਹ ਡਿਮਾਂਡ ਇੱਕ ਸੜਕ ਹੀ ਹੈ, ਅਤੇ ਸੜਕ ਜੇਕਰ ਦੇਖ ਲਿਆ ਜਾਵੇ ਤਾਂ ਪਿਛਲੀ ਵਾਰ ਵੀ ਰਿਕਾਰਡ ਦੇ ਮੁਤਾਬਕ ਜੇਕਰ ਦੇਖਿਆ ਜਾਵੇ ਤਾਂ ਉਹ ਕਰੈਸ਼ਰਾਂ ਵਾਲਿਆਂ ਵੱਲੋਂ ਬਣਾਈ ਗਈ ਸੀ। ਕੁਝ ਸਮਾਂ ਪਹਿਲਾਂ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਜਾਂਦੇ ਨੇ ਕਿ ਹਾਂਜੀ ਜਿਹੜੀਆਂ ਸੜਕਾਂ ਹੈ, ਕਾਨਪੁਰ ਖੂਹੀ ਤੋਂ ਉੱਪਰ ਵਾਲੀ ਸੜਕ ਜਿਹੜੀ ਹੈ ਉਹ ਜਿਹੜੀ ਪਾਸ ਹੋ ਗਈ ਵੀ, ਪਰ ਕਾਨਪੁਰ ਖੂਹੀ ਤੋਂ ਭੰਗਲਾਂ ਵਾਲੀ ਸੜਕ ਕਿਉਂ ਨਹੀਂ ਪਾਸ ਹੋਈ, ਅਤੇ ਗਾਹਾਂ ਦੀ ਤੁਹਾਡੀ ਕਿਆ ਰਣਨੀਤੀ ਰਹੂਗੀ ਇਲਾਕੇ ਦੇ ਪੂਰੇ ਸਰਪੰਚਾਂ ਵੱਲੋਂ?
ਸਾਡੇ ਇਲਾਕੇ ਸਰਪੰਚ ਵੱਲੋਂ, ਪੂਰੇ ਇਲਾਕੇ ਵੱਲੋਂ ਮੇਨ ਮੰਗ ਤਾਂ ਇਹੀ ਹੈ ਵੀ ਜਿਹੜੀ ਇਹ ਸੜਕ ਜੇ ਦੁਬਾਰੇ ਬਣ ਵੀ ਜਾਂਦੀ, ਇਹ ਪਿੰਡਾਂ ਦੀ ਲਿੰਕ ਰੋਡ ਹੈ, ਇਹ ਓਵਰਲੋਡ ਵਾਸਤੇ ਪਾਸ ਨਹੀਂ। ਜਿਹੜੇ ਟਿੱਪਰ ਆਉਂਦੇ ਉਹ ਬਹੁਤ ਜ਼ਿਆਦਾ ਭਾਰੀ ਭਰਕਮ ਮਾਲ ਲੈ ਕੇ ਆਉਂਦੇ। ਜਿਹੜਾ ਪ੍ਰਸ਼ਾਸਨ ਹੈ ਉਹਦੇ ਵਿਰੁੱਧ ਬਿਲਕੁਲ ਐਕਸ਼ਨ ਨਹੀਂ ਲੈਂਦਾ। ਪ੍ਰਸ਼ਾਸਨ ਦੀ ਢਿੱਲੀ ਗੁਜ਼ਾਰ ਕਾਰਗੁਜ਼ਾਰੀ ਕਰਕੇ ਜਿਹੜੇ ਲੋਕਾਂ ਦੀਆਂ ਮੁਸੀਬਤਾਂ ਵੱਧ ਗਈਆਂ। ਜਾਂ ਤਾਂ ਇਹਨੂੰ ਅੰਡਰਲੋਡ ਹੀ ਲੈਣ ਮਟੀਰੀਅਲੋਂ, ਜੇ ਅੰਡਰਲੋਡ ਨਹੀਂ ਲਿਜਾ ਸਕਦੇ ਤਾਂ ਕ੍ਰੈਸ਼ਰ ਵਾਲਿਆਂ ਕੋਲ ਅਲੱਗ ਤੇ ਰਸਤੇ ਉਪਲਬਧ ਨੇ, ਉਹ ਚੰਗੀ ਤਰ੍ਹਾਂ ਉਹਨਾਂ ਰਸਤੇ ਨੂੰ ਯੂਜ਼ ਕਰ ਸਕਦੇ। ਜਿਹੜੀ ਪਿੰਡਾਂ ਦੀਆਂ ਸੜਕਾਂ ਹੈ, ਛੋਟੀਆਂ ਸੜਕਾਂ, ਲਿੰਕ ਰੋਡ ਹੈ, ਇਹਨਾਂ ਉੱਪਰ ਓਵਰਲੋਡ ਟਿੱਪਰ ਨਾ ਚੱਲਣ। ਸਾਡੀ ਮੇਨ ਮੰਗ ਤਾਂ ਇਹੀ ਹੈ ਔਰ ਪ੍ਰਸ਼ਾਸਨ ਹਰਕਤ ਵਿੱਚ ਆਵੇ, ਕਿਉਂਕਿ ਅਸੀਂ ਪੰਦਰਾਂ ਵੀਹ ਸਾਲ ਤੋਂ ਇੱਥੇ ਲੋਕ ਜਿਹੜੀ ਹੈਗੇ ਮੁਸੀਬਤ ਵਿੱਚ ਫਸੇ ਵੇ ਆ। ਲੋਕਾਂ ਦਾ ਘਰਾਂ ਦੇ ਬਾਹਰ ਨਿਕਲਣਾ ਮੁਸ਼ਕਲ ਹੈ। ਲਗਭਗ ਜੇ ਅਸੀਂ ਇਹ ਕਹਿ ਲਈਏ ਵੀ ਜਿੱਥੇ ਲੋਕਾਂ ਦੀ ਚੈੱਕਅਪ ਕਰਾਈ ਜਾਵੇ ਨਾ, ਤਾਂ ਅੱਧਿਆਂ ਨੂੰ ਪੇਟ ਦੀਆਂ ਬਿਮਾਰੀਆਂ ਨਿਕਲ ਜਾਣੀਆਂ, ਇੰਨੀ ਡਸਟ ਉਹਦੇ ਅੰਦਰ ਪੈ ਗਈ। ਉਹ ਜੇ ਬਾਹਰ ਸੁੱਕਣੇ ਕੱਪੜੇ ਵੀ ਪਾਉਂਦੇ ਆ ਨਾ, ਤਾਂ ਉਹ ਪਾ ਨਹੀਂ ਸਕਦੇ ਕਿਉਂਕਿ ਉਹਨਾਂ ਪਰ ਡਸਟ ਪੈ ਜਾਂਦੀ। ਲੋਕਾਂ ਦਾ ਜੀਣਾ ਦੁੱਭਰ ਹੋਇਆ ਵਾ। ਸਕੂਲੋਂ ਬੱਚੇ ਨਹੀਂ ਭੇਜ ਸਕਦੇ, ਕਿਸੇ ਨੇ ਸ਼ੋਪਿੰਗ ਕਰਨਾ, ਕੋਈ ਸਕੂਟਰ ਪਰ ਜਨਾਨੀ ਨਹੀਂ ਜਾ ਸਕਦੀ। ਇਹਦੇ ਕਰਕੇ ਜਿਹੜੀ ਆ ਪ੍ਰੋਬਲਮ ਆ, ਇਹਦਾ ਇੱਕੋ ਇੱਕ ਹੱਲ ਹੈ ਸਿਰਫ ਵੀ ਇੱਥੋਂ ਜਿਹੜਾ ਟ੍ਰੈਫਿਕ ਹੈ ਓਵਰਲੋਡਿੰਗ ਦੀ ਆ, ਹੈਵੀ ਟ੍ਰੈਫਿਕ ਹੈ, ਉਹਨੂੰ ਡਾਇਵਰਟ ਕਰ ਦਿੱਤਾ ਜਾਵੇ। ਉਹ ਓਵਰਲੋਡ ਵੀ ਇੰਨੀ ਜ਼ਿਆਦਾ ਮਾਤਰਾ 'ਚ ਹੁੰਦੀ, ਜਿਹੜੀ ਗੱਡੀ ਦੀ ਬਾਡੀ ਹੈ ਉਹ ਤੋਂ ਪੰਜ ਪੰਜ ਫੁੱਟ ਉੱਪਰ ਤੱਕ ਢੇਰੀਆਂ ਲਾਈਆਂ ਹੋਈਆਂ, ਉਹ ਜਿਹੜੀ ਧੂੜ ਹੈ ਉੱਡਦੀ ਹੈ। ਲੋਕਾਂ ਦਾ ਜੀਣਾ ਤਾਂ ਹੈਗਾ ਮੁਸ਼ਕਲ। ਜੇ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਦਾ, ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਦੇ ਟਾਈਮ ਹੋਇਆ, ਉਹ ਭਾਵੇਂ ਅਕਾਲੀਆਂ ਦੀ ਸਰਕਾਰ ਸੀ ਭਾਵੇਂ ਕਾਂਗਰਸੀ ਸਰਕਾਰ ਸੀ, ਅਸੀਂ ਨਵੀਂ ਸਰਕਾਰ ਤੋਂ ਬਹੁਤ ਜ਼ਿਆਦਾ ਉਮੀਦਾਂ ਲਾਈਆਂ ਸੀ ਵੀ ਸਾਡਾ ਕਰਵਾ ਚਾਰ ਸਾਲ ਲਗਭਗ ਬੀਤ ਚੁੱਕੇ, ਅਜੇ ਤੱਕ ਸਾਡੀਆਂ ਬਹੁਤੀਆਂ ਪ੍ਰੋਬਲਮਾਂ ਦਾ ਹੱਲ ਨਹੀਂ ਹੋਇਆ ਇਹਨਾਂ ਦਾ। ਅਸੀਂ ਹੁਣ ਵੀ ਸਰਕਾਰ ਤੋਂ ਮੰਗ ਕਰਦੇ ਹਾਂ, ਦੁਬਾਰਾ ਐਮ ਐਲ ਏ ਸਾਹਿਬ ਨਾਲ ਵੀ ਮੀਟਿੰਗ ਰੱਖਣ ਦਾ ਪ੍ਰੋਗਰਾਮ ਬਣਾਇਆ, ਉਹ ਬਾਹਰ ਗਏ ਵੀ, ਜਦੋਂ ਆ ਜਾਣਗੇ ਉਹਨਾਂ ਨਾਲ ਮੀਟਿੰਗ ਕਰਾਂਗੇ ਅਸੀਂ।
ਮੀਟਿੰਗ ਕਰਕੇ ਉਹਨਾਂ ਨੂੰ ਸਪਸ਼ਟ ਦੱਸਾਂਗੇ ਵੀ ਇੱਥੋਂ ਜਿਹੜੀ ਇਹ ਟ੍ਰੈਫਿਕ ਹੈ ਡਾਇਵਰਟ ਕਰ ਦਿਓ ਜੇ ਤੁਸੀਂ ਇਸ ਇਲਾਕੇ ਨੂੰ ਬਸਦੇ ਨੂੰ ਬਚਾਉਣਾ ਹੈ, ਕਿਉਂਕਿ ਜਿਹੜਾ ਸਾਡਾ ਇਲਾਕਾ ਸੀ ਇਹ ਸ਼ਿਵਾਲਿਕ ਦੀਆਂ ਪਹਾੜੀ ਨਾਲ ਬੜੇ ਸ਼ਾਂਤ ਏਰੀਏ ਵਿੱਚ ਸੀ, ਲੋਕ ਬੜੀ ਸੁਖੀ ਵਧੀਆ ਜ਼ਿੰਦਗੀ ਜੀਂਦੇ ਸੀ। ਪਰ ਜਦੋਂ ਇਹ ਇੰਡਸਟਰੀ ਆ ਗਈ, ਇਸ ਇੰਡਸਟਰੀ ਸਾਨੂੰ ਇੰਨਾ ਫਾਇਦਾ ਨਹੀਂ ਹੋਇਆ ਜਿੰਨਾ ਸਾਡੇ ਲੋਕਾਂ ਨੂੰ ਨੁਕਸਾਨ ਹੋ ਗਿਆ, ਕਿਉਂਕਿ ਇਹ ਇੰਡਸਟਰੀਆਂ ਵੀ ਤਾਂ ਹੀ ਫਾਇਦੇਮੰਦ ਹੈ ਜੇ ਇੱਥੇ ਲੋਕ ਸ਼ਾਂਤੀ ਨਾਲ ਰਹਿ ਸਕਣ। ਜੇ ਉਹਨਾਂ ਦੀ ਸ਼ਾਂਤੀ ਹੋਈ ਭੰਗ ਹੋ ਗਈ, ਲੋਕ ਹੀ ਇੱਥੋਂ ਵਿਚਾਰੇ ਨਹੀਂ ਬਚ ਸਕੇ, ਤਾਂ ਉਹਨਾਂ ਸਾਨੂੰ ਇੰਡਸਟਰੀ ਦਾ ਕੋਈ ਫਾਇਦਾ ਨਹੀਂ। ਅਸੀਂ ਫੇਰ ਵੀ ਤੁਹਾਡੇ ਸਾਹਮਣੇ ਤੁਹਾਡੇ ਸਹਿਯੋਗ ਦੇ ਨਾਲ ਆਪਣੀ ਮੰਗ ਪੂਰਨ ਰੂਪ 'ਤੇ ਉਠਾਉਂਦੇ ਹਾਂ ਵੀ ਜਿਹੜੀ ਸਾਡੀ ਇੰਡਸਟਰੀ ਕਰਕੇ, ਕ੍ਰੈਸ਼ਰ ਇੰਡਸਟਰੀ ਕਰਕੇ, ਓਵਰਲੋਡ ਟਿੱਪਰਾਂ ਕਰਕੇ, ਜਿਹੜੀ ਜ਼ਿਆਦਾ ਟ੍ਰੈਫਿਕ ਕਰਕੇ ਸਾਨੂੰ ਮੁਸੀਬਤਾਂ ਝੱਲਣੀਆਂ ਪੈ ਰਹੀਆਂ, ਸਾਡੀ ਜਾਨ ਛਡਾਈ ਜਾਵੇ ਸਰਕਾਰ ਵੱਲੋਂ, ਅਤੇ ਜੇ ਨਹੀਂ ਛਡਾਉਂਦੀ ਅਸੀਂ ਧਰਨਾ ਧੁਰਨਾ ਵਗੈਰਾ ਵੀ ਲਾਵਾਂਗੇ।